ਜਿੱਥੇ ਸਿੱਖ ਸ਼ਖਸੀਅਤਾਂ ਨੂੰ ਰਾਸ਼ਟਰੀ ਸਨਮਾਨ ਮਿਲਣ ਤੇ ਮਾਣ ਹੁੰਦਾ ਹੈ, ਉੱਥੇ ਕੁਝ ਸਵਾਲ ਵੀ ਉੱਠ ਖੜੇ ਹੁੰਦੇ ਹਨ ਜੋ ਹੁਣ ਮਨ ਨੂੰ ਸਤਾ ਰਹੇ ਨੇ। ਐਡਵੋਕੇਟ ਫੂਲਕਾ, ਜੋ ਆਮ ਆਦਮੀ ਪਾਰਟੀ ਨਾਲ ਜੁੜੇ ਰਹੇ ਹਨ ਅਤੇ ਅਜੇ ਵੀ ਕਾਨੂੰਨੀ ਤੌਰ ਤੇ ਆਪ ਦੇ ਵਿਧਾਇਕ ਹਨ, ਨੂੰ ਚੁਰਾਸੀ ਨਸਲਕੁਸ਼ੀ ਦੇ ਪੀੜਤਾਂ ਨੂੰ ਨਿਆਂ ਦਿਵਾਉਣ ਲਈ ਕੰਮ ਕਰਨ ਬਦਲੇ ਰਾਸ਼ਟਰੀ ਸਨਮਾਨ ਮਿਲਿਆ। ਪਰ ਫਿਰ ਸੀਬੀਆਈ ਦੇ ਵਕੀਲ ਰਜਿੰਦਰ ਸਿੰਘ ਚੀਮਾ ਨੂੰ ਵੀ ਸਨਮਾਨ ਦੇਣਾ ਬਣਦਾ ਸੀ, ਕਿਉਂਕਿ ਸੀਬੀਆਈ ਦੇ ਇਸ ਵਕੀਲ ਦੀ ਅਣਥੱਕ ਮਿਹਨਤ ਤੋਂ ਬਗੈਰ ਚੁਰਾਸੀ ਦੇ ਨਸਲਕੁਸ਼ੀ ਪੀੜਤਾਂ ਲਈ ਨਿਆਂ ਮੁਮਕਿਨ ਨਹੀਂ ਸੀ। ਐਡਵੋਕੇਟ ਚੀਮਾ ਨੇ ਕਦੇ ਸਿਆਸੀ ਰੰਗਤ ਵਿੱਚ ਰੰਗੇ ਜਾ ਕੇ ਆਪਣੀ ਮਸ਼ਹੂਰੀ ਵੱਲ ਧਿਆਨ ਨਹੀਂ ਦਿੱਤਾ। ਸ਼ਾਇਦ ਇਸੇ ਕਰਕੇ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਚੁਰਾਸੀ ਦੇ ਪੀੜਤਾਂ ਲਈ ਲੜਨ ਵਾਲਿਆਂ ਨੂੰ ਸਨਮਾਨ ਦਿੱਤੇ ਜਾਣ ਦੀ ਗੱਲ ਜੱਚਦੀ ਨਹੀਂ, ਕਿਉਂਕਿ ਐਡਵੋਕੇਟ ਫੂਲਕਾ ਨੂੰ ਸਨਮਾਨਿਤ ਕਰਨ ਦੇ ਨਾਲ ਹੀ ਇਸ ਸਾਲ ਭਾਰਤ ਰਤਨ ਨਾਨਾ ਜੀ ਦੇਸ਼ਮੁਖ ਨੂੰ ਦਿੱਤਾ ਗਿਆ। ਨਾਨਾ ਜੀ ਦੇਸ਼ਮੁਖ ਆਰ ਐਸ ਐਸ ਦੇ ਮੁੱਖ ਬੁਲਾਰੇ ਹਨ, ਜਿਨ੍ਹਾਂ ਨੇ ਖੁੱਲ੍ਹੇਆਮ ਇੰਦਰਾ ਗਾਂਧੀ ਨੂੰ ਸ਼ਹੀਦ ਆਖਿਆ, ਦਰਬਾਰ ਸਾਹਿਬ ਉੱਤੇ ਹਮਲੇ ਨੂੰ ਸਰਾਹਿਆ ਅਤੇ ਦਿੱਲੀ ਨਸਲਕੁਸ਼ੀ ਨੂੰ ਸਹੀ ਦੱਸਦਿਆਂ ਆਖਿਆ ਸੀ ਕਿ ਇਹ ਸਿੱਖਾਂ ਨੇ ਆਵਾਜ਼ ਮਾਰ ਕੇ ਆਪ ਬੁਲਾਈ ਹੈ। ਐਡਵੋਕੇਟ ਫੂਲਕਾ ਅਤੇ ਨਾਨਾ ਜੀ ਦੇਸ਼ਮੁਖ ਦਾ ਇੱਕੋ ਸਮੇਂ ਇੱਕ ਹੀ ਦੁਰਘਟਨਾ ਲਈ ਸਨਮਾਨ ਕਰਨਾ ਜੱਚਦਾ ਨਹੀਂ, ਕਿਉਂਕਿ ਚੁਰਾਸੀ ਬਾਰੇ ਦੋਵੇਂ ਇੱਕ ਦੂਜੇ ਦੇ ਉਲਟ ਬੋਲ ਚੁੱਕੇ ਹਨ। ਕੀ ਫੂਲਕਾ ਜੀ ਨੂੰ ਸ਼੍ਰੋਮਣੀ ਕਮੇਟੀ ਚੋਣਾਂ ਵਿੱਚ ਆਪਣਾ ਮੋਹਰਾ ਬਣਾ ਕੇ ਵਰਤਣ ਦਾ ਰਸਤਾ ਖੋਜਿਆ ਜਾ ਰਿਹਾ? ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਲਈ ਪਦਮ ਸ਼੍ਰੀ ਕਿਸ ਨੇ ਮੰਗਿਆ? ਕੀ ਅਕਾਲੀ ਦਲ ਬਾਦਲ ਨੇ ਉਹਨਾਂ ਦਾ ਨਾਂ ਭੇਜਿਆ? ਮੁਮਕਿਨ ਹੀ ਨਹੀਂ, ਕਿਉਂਕਿ ਢੀਂਡਸਾ ਪਰਿਵਾਰ ਵੱਲੋਂ ਬਾਦਲ ਪਰਿਵਾਰ ਵਿਰੁੱਧ ਬਗਾਵਤ ਦੇ ਸੁਰ ਉੱਚੇ ਹੋ ਰਹੇ ਹਨ। ਪਰਮਿੰਦਰ ਸਿੰਘ ਢੀਂਡਸਾ ਆਪਣੇ ਪਿਤਾ ਵੱਲੋਂ ਪਾਰਟੀ ਛੱਡਣ ਤੋਂ ਬਾਅਦ ਵੀ ਬਾਦਲ ਪਰਿਵਾਰ ਨਾਲ ਵਫਾਦਾਰੀ ਨਿਭਾ ਰਹੇ ਸਨ, ਪਰ ਹਾਲ ਹੀ ਵਿੱਚ ਉਹਨਾਂ ਸੰਗਰੂਰ ਤੋਂ ਲੋਕ ਸਭਾ ਚੋਣਾਂ ਵਿੱਚ ਹਿੱਸਾ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ। ਸੁਖਦੇਵ ਸਿੰਘ ਢੀਂਡਸਾ ਨੇ sukhbir badal ਉੱਤੇ ਕਰਾਰਾ ਵਾਰ ਕੀਤਾ। ਹੁਣ ਕੀ ਭਾਜਪਾ ਵੱਲੋਂ ਬਾਦਲ ਪਰਿਵਾਰ ਦੇ ਮੁਕਾਬਲੇ ਅਕਾਲੀ ਦਲ ਵਿੱਚ ਢੀਂਡਸਾ ਪਰਿਵਾਰ ਨੂੰ ਅੱਗੇ ਕਰਕੇ ਸਿਆਸਤ ਖੇਡੀ ਜਾ ਰਹੀ ਹੈ? ਭਾਜਪਾ ਆਪਣੇ ਦਮ ਤੇ ਪੰਜਾਬ ਵਿੱਚ ਪੈਰ ਨਹੀਂ ਜਮਾ ਸਕਦੀ ਅਤੇ ਉਸ ਨੂੰ ਅਕਾਲੀ ਦਲ ਦੀ ਮਦਦ ਚਾਹੀਦੀ ਹੁੰਦੀ ਹੈ। ਪਰ ਅਕਾਲੀ ਦਲ ਹੁਣ ਸਿੱਖਾਂ ਦੀ ਨੁਮਾਇੰਦਾ ਪਾਰਟੀ ਵੀ ਨਹੀਂ ਰਹੀ ਅਤੇ ਇਸ ਗੱਠਜੋੜ ਨੇ ਸਿੱਖ ਧਰਮ ਵਿੱਚ ਬਹੁਤ ਕਮਜ਼ੋਰੀਆਂ ਪੈਦਾ ਕਰ ਦਿੱਤੀਆਂ ਹਨ। ਨਾਨਕਸ਼ਾਹੀ ਕੈਲੰਡਰ ਨੇ ਇਸ ਹੱਥੋਂ ਸਭ ਤੋਂ ਵੱਧ ਪੀੜ ਸਹੀ ਹੈ। ਭਾਜਪਾ ਦੇ ਨਾਲ ਆਰ ਐਸ ਐਸ ਵੀ ਸਿੱਖ ਸਿਆਸਤ ਅਤੇ ਸਿੱਖ ਧਰਮ ਅੰਦਰ ਦਖਲਅੰਦਾਜ਼ ਹੋ ਚੁੱਕੀ ਹੈ। ਬਾਦਲ ਪਰਿਵਾਰ ਦੇ ਕਮਜ਼ੋਰ ਹੁੰਦਿਆਂ ਹੀ ਭਾਜਪਾ ਵੀ ਪੰਜਾਬ ਵਿੱਚ ਕਮਜ਼ੋਰ ਪੈ ਗਈ ਹੈ। ਜੇ ਢੀਂਡਸਾ ਪਰਿਵਾਰ ਟਕਸਾਲੀ ਆਗੂਆਂ ਨਾਲ ਹੱਥ ਮਿਲਾ ਲੈਂਦਾ ਤਾਂ ਪੰਜਾਬ ਵਿੱਚ ਦੋ ਹਜ਼ਾਰ ਉੱਨੀ ਵਿੱਚ ਅਕਾਲੀ ਦਲ ਬਾਦਲ ਲਈ ਇੱਕ ਵੀ ਸੀਟ ਜਿੱਤਣੀ ਮੁਮਕਿਨ ਨਹੀਂ ਰਹੇਗੀ। ਅੱਜ ਜਿਸ ਮੋੜ ਤੇ ਪੰਜਾਬ ਦੀ ਸਿਆਸਤ ਅਤੇ ਸਿੱਖ ਧਰਮ ਦੀਆਂ ਸੰਸਥਾਵਾਂ ਆ ਖੜੀਆਂ ਹੋਈਆਂ ਹਨ, ਉਹ ਮੋੜ ਸਿੱਖ ਵਿਚਾਰਧਾਰਾ ਅਤੇ ਆਤਮ ਸਨਮਾਨ ਵੱਲ ਜਾਂਦਾ ਜਾਂ ਸਿਆਸੀ ਤਾਕਤ ਹਾਸਲ ਕਰਨ ਲਈ ਧਰਮ ਨੂੰ ਕੁਰਬਾਨ ਕਰ ਦੇਣ ਵੱਲ। ਇਹ ਮੋੜ ਬੜੀਆਂ ਔਕੜਾਂ ਝੇਲਣ ਮਗਰੋਂ ਆਇਆ। ਉਮੀਦ ਹੈ ਕਿ ਜਿਸ ਉਥਲ ਪੁਥਲ ਚੋਂ ਅੱਜ ਸਿੱਖ ਧਰਮ ਲੰਘ ਰਿਹਾ ਹੈ, ਉਸ ਦਾ ਸਿੱਟਾ ਸਿਆਸਤਦਾਨਾਂ ਤੋਂ ਆਜ਼ਾਦੀ ਪ੍ਰਾਪਤੀ ਹੀ ਨਿਕਲੇਗਾ। ਬਾਦਲ ਪਰਿਵਾਰ ਨਾਲ ਕਿਸੇ ਦੀ ਕੋਈ ਨਿੱਜੀ ਰੰਜਿਸ਼ ਨਹੀਂ, ਪਰ ਬਾਦਲ ਪਰਿਵਾਰ ਸਿਆਸਤਦਾਨਾਂ ਦੀ ਧਰਮ ਵਿੱਚ ਦਖਲਅੰਦਾਜ਼ੀ ਦਾ ਪ੍ਰਤੀਕ ਬਣ ਗਿਆ। ਮਕਸਦ ਬਾਦਲ ਪਰਿਵਾਰ ਨੂੰ ਹਟਾ ਕੇ ਕੁਝ ਹੋਰ ਪਰਿਵਾਰਾਂ ਨੂੰ ਹਾਵੀ ਕਰਨ ਦਾ ਨਹੀਂ ਸੀ ਅਤੇ ਨਾ ਕਿਸੇ ਹੋਰ ਸਿਆਸਤਦਾਨ ਨੂੰ ਸ਼੍ਰੋਮਣੀ ਕਮੇਟੀ ਉੱਤੇ ਹਾਵੀ ਕਰਵਾਉਣਾ ਹੀ ਕਿਸੇ ਦਾ ਕੋਈ ਮਕਸਦ ਹੈ।
ਸ਼ਖਸੀਅਤਾਂ ਸਿੱਖੀ ਤੋਂ ਵੱਡੀਆਂ ਨਹੀਂ ਹੋ ਸਕਦੀਆਂ। ਹੁਣ ਸਿਸਟਮ ਵਿੱਚ ਇਸ ਤਰ੍ਹਾਂ ਦੀਆਂ ਤਬਦੀਲੀਆਂ ਲਿਆਉਣ ਦੀ ਜ਼ਰੂਰਤ ਹੈ ਕਿ ਸਿਆਸਤ ਦੇ ਖਿਡਾਰੀ ਕਦੇ ਵੀ ਸਿੱਖ ਵਿਚਾਰਧਾਰਾ ਅਤੇ ਸੰਗਤ ਨਾਲੋਂ ਵੱਡੇ ਨਾ ਦਰਸਾਏ ਜਾ ਸਕਣ। ਇਹਨਾਂ ਹਾਲਾਤਾਂ ਵਿੱਚ ਨਵੀਨ ਪਟਨਾਇਕ ਦੀ ਭੈਣ ਗੀਤਾ ਮਹਿਤਾ ਵੱਲੋਂ ਰਾਸ਼ਟਰੀ ਸਨਮਾਨ ਲੈਣ ਤੋਂ ਇਨਕਾਰ ਕਰਨ ਦਾ ਫੈਸਲਾ ਸਵਾਗਤਯੋਗ ਹੈ। ਉਹਨਾਂ ਆਪਣੀ ਨਿੱਜੀ ਵਾਹ-ਵਾਹ ਤੇ ਭਵਿੱਖ ਨੂੰ ਆਪਣੇ ਸੂਬੇ ਦੇ ਭਵਿੱਖ ਤੇ ਰਾਜ ਦੀ ਪ੍ਰਤਿਭਾ ਉੱਤੇ ਹਾਵੀ ਨਹੀਂ ਹੋਣ ਦਿੱਤਾ।